ਫੋਕਲ ਪੁਆਇੰਟ ਵਿਖੇ ਫਾਇਰ ਬ੍ਰਿਗੇਡ ਦੇ ਦਫ਼ਤਰ ਦੇ ਵਿੱਚ ਬਹੁਤ ਬੁਰੇ ਹਾਲਾਤ ਹਨ। ਜਗ੍ਹਾ ਜਗ੍ਹਾ ਤੇ ਗੰਦਗੀ ਤੇ ਜਰਜਰ ਕਰਦੀ ਬਿਲਡਿੰਗ ਕਿਸੇ ਵੀ ਵੇਲੇ ਨੁਕਸਾਨੀ ਜਾ ਸਕਦੀ ਹੈ। ਗੱਲਬਾਤ ਕਰਦਿਆਂ ਹੋਇਆਂ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਉਹ ਲੋਕਾਂ ਦੀ ਜਾਨ ਬਚਾਉਂਦੇ ਹਨ ਪਰ ਇੱਥੇ ਉਹਨਾਂ ਦੀ ਜਾਨ ਨੂੰ ਖਤਰਾ ਬਣਿਆ ਹੋਇਆ ਹੈ ਤੇ ਨਾਲ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸ਼ੈੱਡ ਦੀ ਬਜਾਏ ਖੁੱਲੀ ਜਗ੍ਹਾ ਵਿੱਚ ਖੜੀਆਂ ਕਰਨ ਲਈ ਮਜਬੂਰ ਹੋ ਜਾਂਦੇ ਹਨ ਜਿੱਥੇ ਇਹਨਾਂ ਗੱਡੀਆਂ ਦੀ ਸਾਂਭ ਸੰਭਾਲ ਨਾ ਹੋਣ ਕਰਕੇ ਇਹਨਾਂ ਨੂੰ ਜੰਗਾਲ ਲੱਗ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਉਹ ਪ੍ਰਸ਼ਾਸਨ ਦੇ ਅਧਿਕਾਰੀਆਂ ਤੋਂ ਲੈ ਕੇ ਹਲਕੇ ਦੇ ਵਿਧਾਇਕ ਤੱਕ ਫਰਿਆਦ ਕਰ ਚੁੱਕੇ ਹਨ ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਇਸ ਖਬਰ ਸੰਬੰਧੀ ਜਦ ਕਾਰਪੋਰੇਸ਼ਨ ਦੇ ਅਧਿਕਾਰੀ ਦਿਲਬਾਗ ਨਾਲ ਫੋਨ ਤੇ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਉਹ ਬਾਈਟ ਨਹੀਂ ਦੇ ਸਕਦੇ, ਉਹਨਾਂ ਨੂੰ ਉਹਨਾਂ ਦੇ ਅਫਸਰਾਂ ਨੇ ਮਨਾ ਕੀਤਾ ਹੈ। ਪਰ ਜਦੋਂ ਕਾਰਪੋਰੇਸ਼ਨ ਦੇ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕਿਸੇ ਵੀ ਅਧਿਕਾਰੀ ਨੂੰ ਮਨਾ ਨਹੀਂ ਕੀਤਾ ਅਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਫਾਇਰ ਬ੍ਰਿਗੇਡ ਦਾ ਦਫ਼ਤਰ ਟੈਂਪਰੇਰੀ ਚੱਲ ਰਿਹਾ ਹੈ, ਜਲਦ ਹੀ ਉਹ ਨਵੀਂ ਬਿਲਡਿੰਗ ਦੀ ਉਸਾਰੀ ਕਰਵਾ ਕੇ ਇਸ ਦਫ਼ਤਰ ਨੂੰ ਉੱਥੇ ਸ਼ਿਫਟ ਕਰਵਾ ਦੇਣਗੇ ਜਿਸ ਲਈ ਸਾਰੀ ਤਿਆਰੀ ਮੁਕੰਮਲ ਕਰ ਲਈ ਗਈ ਹੈ।
ਜਿਵੇਂ ਕਿ ਤੁਹਾਨੂੰ ਪਤਾ ਇੱਥੇ ਫੋਕਲ ਪੁਆਇੰਟ ਫਾਇਰ ਸਟੇਸ਼ਨ ਤੇ ਇੱਕ ਆਰਜੀ ਤੌਰ ਤੇ ਸਟੇਸ਼ਨ ਕ- ਖੋਲ੍ਹਿਆ ਗਿਆ ਸੀਗਾ। ਸੋਲਾਂ ਨੌ ਤੇਈ ਨੂੰ ਇੱਥੇ ਆਮ ਆਦਮੀ ਪਾਰਟੀ ਵੱਲੋਂ ਇਹ ਸਟੇਸ਼ਨ ਖੋਲ੍ਹਿਆ ਗਿਆ ਸੀਗਾ। ਇਹਦੀ ਹਾਲਤ ਇੰਨੀ ਕੁ ਜ਼ਿਆਦਾ ਬਦਤਰ ਹੋਣ ਕਰਕੇ ਇਹ ਸਾਰਾ ਸਟੇਸ਼ਨ ਜਿਹੜਾ ਵਾ ਚੋ ਰਿਹਾ ਵਾ ਅਤੇ ਇੱਥੇ ਦੇ ਹਾਲਾਤ ਇੰਨੇ ਕੁ ਜ਼ਿਆਦਾ ਮਾੜੇ ਆ ਕਿ ਜਿਹੜੀ ਇਹਦੀ ਛੱਤ ਆ ਉਹ ਵੀ ਡਿੱਗਣ ਵਾਲੀ ਆ। ਜਿਹੜੇ ਇੱਥੋਂ ਦੇ EMPLOYE ਆ ਬਹੁਤ ਜ਼ਿਆਦਾ ਰਿਸਕ ਨਾਲ ਖੇਡ ਰਹੇ ਆ। ਜਿਵੇਂ ਕਿ ਸਾਨੂੰ ਪਤਾ ਹੈ ਕਿ ਅਸੀਂ ਲੋਕਾਂ ਨੂੰ ਸੇਫ ਕਰਦੇ ਹਾਂ ਅਤੇ ਸੇ ਲੋਕਾਂ ਨੂੰ ਸੇਫ ਰੱਖਦੇ ਹਾਂ, ਇੱਥੇ ਅਸੀਂ ਖੁਦ ਸੇਫ ਨਹੀਂ ਹੈਗੇ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਸਟੇਸ਼ਨ ਦਾ ਕਿੱਡਾ ਮਾੜਾ ਹਾਲ ਹੈਗਾ। ਨਾ ਤਾਂ ਸਾਡੀਆਂ ਗੱਡੀਆਂ ਸ਼ੈੱਡ ਥੱਲੇ ਲੱਗ ਰਹੀਆਂ ਨੇ, ਸਾਡੀਆਂ ਗੱਡੀਆਂ ਵੀ ਪੂਰੀਆਂ ਖਰਾਬ ਹੋ ਰਹੀਆਂ ਨੇ। ਇੱਥੋਂ ਤੱਕ ਕਿ ਜਿਹੜਾ ਸਾਡਾ ਸਟੇਸ਼ਨ ਦਾ ਮਾਹੌਲ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਵਾ ਅਤੇ ਇੱਥੋਂ ਦੇ ਨਾ ਤਾਂ ਇੱਥੇ ਬਾਥਰੂਮਾਂ ਦਾ ਪ੍ਰਬੰਧ ਹੈਗਾ, ਬਾਥਰੂਮ ਵੀ ਇੱਥੇ ਕੋਈ ਵੀ ਨਹੀਂ ਹੈਗੇ ਅਤੇ ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਸਾਡੀ ਇਹਨਾਂ ਮਸਲਿਆਂ ਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ।
ਮੈਂ ਦੇਖੋ, ਫਾਇਰ ਬ੍ਰਿਗੇਡ ਇੱਦਾਂ ਦਾ ਮਹਿਕਮਾ ਹੈ ਜੋ ਲੋਕਾਂ ਨੂੰ ਜਾਨ ਬਚਾਉਂਦਾ ਹੈ। ਇਹ ਦੇਖੋ, ਇੱਧਰ ਆਪਾਂ ਦੇਖ ਸਕਦੇ ਹਾਂ ਕਿ ਇਹਨਾਂ ਨੇ ਕੀ ਲੋਕਾਂ ਦੀ ਜਾਨ ਬਚਾਉਣੀ, ਇਹਨਾਂ ਦੀ ਖੁਦ ਜਾਨ ਖਤਰੇ 'ਚ ਬਣੀ ਹੋਈ ਹੈ ਜੀ। ਆਪਾਂ ਕਾਫੀ ਵਾਰੀ ਮੰਗ ਪੱਤਰ ਦਿੱਤੇ ਹੋਏ ਆ, ਕਮਿਸ਼ਨਰ ਆਫਿਸ ਦਿੱਤੇ, ਹਰ ਜਗ੍ਹਾ ਆਪਣੇ ਐਮ ਐਲ ਆਫਿਸ ਵੀ ਦਿੱਤੇ, ਕੋਈ ਆਪਣੀ ਕਾਰਵਾਈ ਨਹੀਂ ਹੋਈ ਗੀ। ਤੇ ਅੱਜ ਆਪਣੇ ਕੱਲ੍ਹ ਆਏ ਸੀਗੇ ਕਮਿਸ਼ਨਰ ਸਾਹਿਬ ਆਏ ਸੀ, ਜਿਹੜੇ ਆਪਣੇ ਨਵੇਂ ਕਮਿਸ਼ਨਰ ਆਏ ਨੇ ਬਿਕਰਮਜੀਤ ਸਿੰਘ ਜੀ, ਆਪਣੇ ਸ਼ੇਰਗਿੱਲ ਜੀ ਆਏ ਸੀਗੇ। ਉਹਨਾਂ ਨੇ ਸਾਨੂੰ ਆਪਣਾ ਦੱਸਿਆ ਕਿ ਆਪਾਂ ਇਹਨਾਂ ਬਹੁਤ ਜਲਦੀ ਰਿਪੇਅਰ ਕਰਾਂਗੇ ਇਹਨੂੰ ਢਾਹ ਕੇ ਤੇ ਤੁਹਾਡੀ ਜੋ ਵੀ ਬਣਦੀ ਕਾਰਵਾਈ ਸਾਰੀ ਇੱਥੇ ਕਰਾਂਗੇ, ਤੁਹਾਨੂੰ ਸਹੂਲਤਾਂ ਦਿੱਤੀ ਜਾਣਗੀਆਂ ਜੀ।
ਪੁਆਇੰਟ Amritsar ਫਾਇਰ ਬ੍ਰਿਗੇਡ ਦੇ ਦਫ਼ਤਰ ਦੇ ਵਿੱਚ ਹਾਲਾਤ ਇੰਨੇ ਬਦ ਤੋਂ ਬਦਤਰ ਹਨ, ਜਿੱਥੇ ਕਿ ਸਾਰੀ ਬਿਲਡਿੰਗ ਜਰਜਰ ਹੋਈ ਪਈ ਹੈ, ਡਿੱਗਣ ਦੇ ਕਿਨਾਰੇ ਹੈ, ਗੰਦਗੀ ਇੰਨੀ ਜ਼ਿਆਦੀ ਹੈ ਕਿ ਬਹੁਤ ਬੁਰਾ ਹਾਲ ਹੈ। ਇੱਥੋਂ ਦੇ ਇਲਾਕਾ ਲੋ- ਨਿਵਾਸੀਆਂ ਨੇ ਕਿਹਾ ਕਿ ਇਸ ਦਫ਼ਤਰ ਦੇ ਵਿੱਚ ਜਲਦ ਤੋਂ ਜਲਦ ਇਹਨਾਂ ਜਿਹੜੀਆਂ ਬਿਲਡਿੰਗਾਂ ਹਨ ਇਹਨਾਂ ਨੂੰ ਰਿਪੇਅਰ ਕੀਤਾ ਜਾਵੇ ਜਾਂ ਇਹਨਾਂ ਨੂੰ ਸਹੀ ਤਰੀਕੇ ਨਾਲ ਇਹਨਾਂ ਦੀ ਮੇਨਟੇਨੈਂਸ ਕੀਤੀ ਜਾਵੇ, ਜਿਸ ਨਾਲ ਕੋਈ ਵੀ ਵੱਡਾ ਹਾਦਸਾ ਨਾ ਵਾਪਰੇ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।